ਗੁਰੂ ਗੋਬਿੰਦ ਰਾਇ ਅਜੇ ਬਾਲ ਅਵਸਥਾ ਵਿੱਚ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੇਲੇ ਦਾ ਇੱਕ ਦੁਲਚਾ ਨਾਮੀ ਮਸੰਦ ਸੀ, ਜੋ ਬੜਾ ਲਾਲਚੀ ਤੇ ਬੇਈਮਾਨ ਸੀ, ਪਰ ਉੱਪਰੋਂ ਭੋਲਾ-ਭਾਲਾ ਬਣ ਕੇ ਰਹਿੰਦਾ ਸੀ। ਸਿੱਖ ਸੰਗਤਾਂ ਜੋ ਵੀ ਕਾਰ ਭੇਟਾਂ ਲਿਆ ਕੇ ਸਤਿਗੁਰ ਜੀ ਵਾਸਤੇ ਦਿੰਦੀਆਂ, ਉਹਦੇ ਵਿੱਚੋਂ ਚੰਗਾ ਚੋਖਾ ਹਿੱਸਾ ਇਹ ਰੱਖ ਲੈਂਦਾ ਸੀ। ਜ਼ਿਆਦਾ ਚੀਜ਼ਾਂ ਵੀ ਇਹ ਕੀਮਤੀ ਰੱਖਦਾ ਸੀ। ਸੱਚੇ ਪਾਤਸ਼ਾਹ ਨੇ ਅੱਜ ਇੱਛਾ ਕੀਤੀ ਕਿ ਅੱਜ ਦੁਲਚੇ ਦਾ ਸੁਧਾਰ ਕੀਤਾ ਜਾਏ। ਅੰਤਰਜਾਮੀ ਸਤਿਗੁਰੂ, ਤਿੰਨਾਂ ਲੋਕਾਂ ਦਾ ਗਿਆਨ ਰੱਖਣ ਵਾਲੇ, ਉਹਨਾਂ ਤੋਂ ਕੌਣ ਚੋਰੀ ਕਰ ਸਕਦਾ ਸੀ? ਦੀਵਾਨ ਲੱਗਾ ਹੋਇਆ ਸੀ। ਭਰੇ ਦੀਵਾਨ ਵਿੱਚ ਸਿੰਘਾਸਨ ਤੇ ਬਿਰਾਜਮਾਨ ਸਨ ਸਤਿਗੁਰੂ ਜੀ। ਸਤ ਸੰਗਤ ਬੈਠੀ ਕੀਰਤਨ ਸਰਵਣ ਕਰਨ ਡਈ ਸੀ। ਦੁਲਚਾ ਮਸੰਦ ਆਇਆ, ਬੜਾ ਉੱਚੇ ਲੰਬੇ ਕੱਦ ਦਾ ਸੀ ਇਹ। ਉਹ ਸਤਿਗੁਰ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਸਿੰਘਾਸਨ ਦੇ ਕੋਲ ਬੈਠ ਗਿਆ। ਸਾਹਿਬਾਂ ਨੇ ਉਸ ਵੱਲ ਤੱਕਿਆ, ਦੋ ਵਾਰ ਤੱਕ ਕੇ ਮੁਸਕਰਾ ਪਏ। ਮੁਸਕਰਾਹਟ ਨਿਰਾਲੀ ਸੀ। ਉਸ ਵਿੱਚ ਕ੍ਰੋਧ ਤੇ ਦਇਆ ਦੋਵੇਂ ਮਿਲੇ ਹੋਏ ਸਨ। ਸਿੱਖਾਂ ਨੂੰ ਕੀ ਪਤਾ ਸੀ ਕਿ ਕਿਉਂ ਮੁਸਕਰਾ ਰਹੇ ਹਨ। ਉਹਨਾਂ ਨੇ ਪੁੱਛਿਆ, ਭਾਈ ਦੁਲਚਾ, ਗੁਰੂ ਘਰ ਵਾਸਤੇ ਸੰਗਤਾਂ ਵੱਲੋਂ ਲਿਆਂਦੀ ਹੋਈ ਕੋਈ ਚੀਜ਼ ਤੇਰੇ ਕੋਲ ਤਾਂ ਨਹੀਂ? ਕਹਿਣ ਲੱਗਾ, ਸੱਚੇ ਪਾਤਸ਼ਾਹ, ਨਹੀਂ, ਮੇਰੇ ਕੋਲ ਕੁਝ ਵੀ ਨਹੀਂ ਹੈ। ਮੈਂ ਹਰ ਇੱਕ ਭੇਟਾ ਕੀਤੀ ਹੋਈ ਚੀਜ਼ ਆਪ ਜੀ ਦੀ ਅਮਾਨਤ ਸਮਝ ਕੇ ਰੱਖਦਾ ਹਾਂ ਤੇ ਫਿਰ ਆਪ ਜੀ ਨੂੰ ਦੇ ਦਿੰਦਾ। ਗੁਰੂ ਜੀ ਨੇ ਕਿਹਾ, ਮਨੁੱਖ ਭੁੱਲਣਹਾਰ ਏ, ਹੋ ਸਕਦਾ ਹੈ ਕਿ ਤੁਸੀਂ ਰੱਖ ਕੇ ਭੁੱਲ ਗਏ ਹੋਵੋ, ਚੇਤਾ ਕਰ ਲਵੋ। ਕਹਿਣ ਲੱਗਾ, ਨਹੀਂ ਸਤਿਗੁਰੂ ਜੀ, ਮੇਰੇ ਕੋਲ ਕੋਈ ਵਸਤੂ ਨਹੀਂ ਹੈ। ਗੁਰੂ ਘਰ ਵਾਸਤੇ ਜੋ ਵੀ ਮੈਂ ਵਸੂਲ ਕਰਦਾ ਹਾਂ, ਜਿਉਂ ਦਾ ਤਿਉਂ ਹਜ਼ੂਰ ਨੂੰ ਪੇਸ਼ ਕਰ ਦਿੰਦਾ ਹਾਂ। ਉਹ ਤਾਂ ਸਤਿਗੁਰੂ ਜੀ ਨੂੰ ਬਾਲਕ ਸਮਝਦਾ ਸੀ। ਉਹ ਸਮਝਦਾ ਸੀ ਕਿ ਸ਼ਾਇਦ ਇਹਨਾਂ ਨੂੰ ਕੋਈ ਗਿਆਨ ਨਹੀਂ, ਇਹ ਬੱਚੇ ਹਨ। ਸਿੱਖ ਸੰਗਤ ਦੀ ਮਨ ਬਿਰਤੀ ਉਹਦੇ ਵੱਲ ਖਿੱਚੀ ਗਈ। ਸਾਰੀ ਸੰਗਤ ਹੈਰਾਨ ਹੋਈ ਦੁਲਚੇ ਦੀ ਕਰਤੂਤ ਵੇਖ ਕੇ ਕ੍ਰੋਧ ਵੀ ਆਇਆ, ਪਰ ਗੁਰੂ ਜੀ ਦਾ ਆਤਮਿਕ ਬਲ ਤੇ ਗਿਆਨ ਵੇਖ ਕੇ ਪ੍ਰਸੰਨ ਵੀ ਹੋ ਰਹੀ ਸੀ। ਗੁਰੂ ਜੀ ਨੂੰ ਧੰਨ ਧੰਨ ਕਹਿਣ ਲੱਗੇ। ਦੁਲਚੇ ਨੇ ਉਸੇ ਵੇਲੇ ਸਤਿਗੁਰ ਦੇ ਚਰਨ ਫੜ ਲਏ, ਧਾਹਾਂ ਮਾਰ ਕੇ ਰੋਣ ਲੱਗ ਪਿਆ। ਉਸ ਦਾ ਰੋਣਾ ਉਸ ਦੇ ਮਨ ਦੀ ਮੈਲ ਨੂੰ ਦੂਰ ਕਰ ਰਿਹਾ ਸੀ। ਰੋਂਦਾ ਹੋਇਆ ਬੋਲਿਆ, ਸੱਚੇ ਪਾਤਸ਼ਾਹ, ਪਤਿਤ ਪਾਵਨ ਦੁੱਖ ਹਰਨ ਘਟ ਘਟ ਦੀ ਜਾਣਨ ਵਾਲੇ, ਮੈਨੂੰ ਪ੍ਰਭੂ ਬਖਸ਼ ਲਓ। ਮੈਂ ਵੱਡਾ ਪਾਪੀ ਹਾਂ, ਮੈਥੋਂ ਭੁੱਲ ਹੋ ਗਈ। ਮੈਂ ਸੋਨੇ ਦੇ ਉੱਤੇ ਬੇਈਮਾਨ ਹੋ ਗਿਆ ਸੀ, ਮੈਂ ਪਛਤਾ ਰਿਹਾ ਹਾਂ। ਮੇਰੇ ਘਰ ਵਿੱਚ ਹੋਰ ਵੀ ਬਹੁਤ ਸਾਰੀਆਂ ਵਸਤੂਆਂ ਪਈਆਂ ਨੇ, ਉਹ ਸਾਰੀਆਂ ਮੈਂ ਲਿਆ ਕੇ ਆਪ ਜੀ ਨੂੰ ਭੇਟਾ ਕਰਦਾ ਹਾਂ। ਗੁਰੂ ਜੀ ਨੇ ਉਸ ਨੂੰ ਚਰਨਾਂ ਤੋਂ ਚੁੱਕਿਆ ਅਤੇ ਹੁਕਮ ਕੀਤਾ ਕਿ ਜਾ, ਸਿੱਖਾਂ ਨੂੰ ਨਾਲ ਲੈ ਜਾ ਤੇ ਸਾਰੀਆਂ ਵਸਤੂਆਂ ਚੁੱਕ ਲਿਆ, ਅੱਗੇ ਤੋਂ ਸੰਭਲ ਕੇ ਤੁਰੀਂ। ਦੁਲਚਾ ਉੱਠਿਆ, ਅੱਖਾਂ ਨੀਵੀਆਂ ਕਰੀ ਦੀਵਾਨ ਵਿੱਚੋਂ ਬਾਹਰ ਨਿਕਲਿਆ। ਉਹਦੇ ਪਿੱਛੇ-ਪਿੱਛੇ ਸਤਿਗੁਰੂ ਜੀ ਨੇ ਦੋ ਸੇਵਾਦਾਰ ਭੇਜੇ।